ਸ਼ਨੀਵਾਰ ਨੂੰ ਛੇਹਰਟਾ ਚੌਕ ਵਿੱਚ ਪੁਲਿਸ ਦੀ ਮੌਜੂਦਗੀ ਵਿੱਚ ਦੁਕਾਨ ਤੇ ਕਬਜ਼ੇ ਨੂੰ ਲੈ ਕੇ ਦੋ ਧਿਰ ਆਪਸ 'ਚ ਭਿੜ ਪਏ। ਕੁਝ ਹੀ ਦੇਰ 'ਚ ਗੋਲੀਆਂ ਚੱਲਣ ਲੱਗੀਆਂ ਅਤੇ ਪੁਲਿਸ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖਦੀ ਰਹੀ। ਦੁਕਾਨ 'ਚ ਕਬਜ਼ੇ ਨੂੰ ਲੈ ਕੇ ਦੋ ਧਿਰਾਂ 'ਚ ਤੂ ਤੂ ਮੈਂ ਮੈਂ ਸ਼ੁਰੂ ਹੋਈ ਅਤੇ ਗੱਲ ਗੋਲਾਬਾਰੀ ਤੱਕ ਪੁੱਜ ਗਈ। ਇੱਕ ਪਾਸੇ ਜ਼ਮੀਨ ਦੇ ਬਾਰਸਕੇ ਦੇ ਅਕਾਲੀ ਨੇਤਾ ਮਹਾਵੀਰ ਸਿੰਘ ਨੇ ਇਸ ਜਗ੍ਹਾ ਨੂੰ ਆਪਣੀ ਮਲਕੀਅਤ ਦੱਸਿਆ ਤੇ ਜਦਕਿ ਗੁਰੂ ਨਾਨਕ ਕਲੈਕਸ਼ਨ ਦੇ ਦੁਕਾਨ ਦੇ ਮਾਲਕ ਲਾਭ ਸਿੰਘ ਆਪਣੀ ਮਲਕੀਅਤ ਦੱਸ ਰਹੇ ਸਨ। ਲਾਭ ਸਿੰਘ ਦਾ ਕਹਿਣਾ ਹੈ ਕਿ ਮਹਾਵੀਰ ਸਿੰਘ ਧੱਕੇ ਨਾਲ ਪੂਰੀ ਇਮਾਰਤ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਉਸਨੇ ਨਾਲ ਹੀ ਦੱਸਿਆ ਕਿ ਸ਼ਨੀਵਾਰ ਨੂੰ ਦੋਸ਼ੀ ਆਪਣੇ ਸਾਥੀਆਂ ਦੇ ਨਾਲ ਆਇਆ ਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਰੋਕਣ ਤੇ ਦੋਸ਼ੀ ਨੇ ਗੋਲੀਆਂ ਚਲਾਣੀਆਂ ਵੀ ਸ਼ੁਰੂ ਕਰ ਦਿੱਤੀਆਂ।
ਚਾਲੀ ਪੰਜਾਹ ਬੰਦੇ ਰਫਲਾਂ ਫੜੀਆਂ, ਸਾਡੀ ਕੰਧ ਭੰਨ ਕੇ ਸਾਡੇ ਅੰਦਰ ਆ ਵੜੇ ਆ। ਛੇ ਲੱਖ ਚੁਹੱਤਰ ਹਜ਼ਾਰ ਰੁਪਇਆ ਕੱਢ ਕੇ ਲੈ ਗਏ ਆ, ਨਾਲ ਗੋਲੀਆਂ ਚਲਾਈਆਂ। ਮੇਰੇ ਭਰਾ ਦੀ ਉਂਗਲ ਤੇ ਗੋਲੀ ਵੱਜੀ ਆ।
ਮੌਕੇ ਤੇ ਪੁੱਜੇ ਏਡੀਸੀਪੀ ਏਐਸ ਪਵਾਰ ਦਾ ਕਹਿਣਾ ਹੈ ਕਿ ਥਾਣਾ ਛੇਹਰਟਾ 'ਚ ਆਰੋਪੀਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ।
ਲੋਕ ਹਾਂ ਰਾਉਂਡ ਅਪ ਕੀਤੇ ਆ, ਦਸ ਬਾਰਾਂ ਬੰਦੇ ਰਾਉਂਡ ਅਪ ਕਰਕੇ ਥਾਣੇ ਭੇਜ ਦਿੱਤੇ। ਬਾਕੀ ਜਿਹੜੀ ਇਨਵੈਸਟੀਗੇਸ਼ਨ ਆਪਾਂ ਪਰਚਾ ਕਰਨ ਤੋਂ ਬਾਅਦ ਕਰਾਂਗੇ।
ਇਸ ਮਾਮਲੇ 'ਚ ਪੁਲਿਸ ਦੀ ਭੂਮਿਕਾ ਨੂੰ ਵੇਖਦੇ ਹੋਏ ਪੁਲਿਸ ਵੀ ਸ਼ੱਕ ਦੇ ਘੇਰੇ 'ਚ ਹੈ। ਸੀਨੀਅਰ ਅਧਿਕਾਰੀਆਂ ਨੇ ਮੌਕੇ ਤੇ ਜਾ ਕੇ ਸਥਿਤੀ ਨੂੰ ਸੰਭਾਲਿਆ। ਗੁੰਡਾਗਰਦੀ ਕਰਨ ਵਾਲੇ ਦੋਸ਼ੀਆਂ ਨੂੰ ਹਿਰਾਸਤ 'ਚ ਲੈਣ ਦੇ ਆਦੇਸ਼ ਦਿੱਤੇ ਗਏ ਤਾਂ ਕਿਤੇ ਜਾ ਕੇ ਹਾਲਾਤਾਂ ਤੇ ਕਾਬੂ ਪਾਇਆ ਜਾ ਸਕਿਆ। amritsar ਤੋਂ ਸੁਮਿਤ ਖੰਨਾ, jagbani ਟੀਵੀ ਲਈ।